ਲੱਗੀ ਜਾਂਦੇ ਨੇ।
ਪਹਿਲਾਂ ਇੱਕ ਨੇ ਮੰਗਿਆ ਪੈਂਤੀ, ਦੂਏ ਨੇ ਮੰਗਿਆ ਸੈਂਤੀ, ਤੀਏ ਨੇ ਮੰਗ ਲਿਆ ਚਾਲੀ।
ਇਹ ਮੁੱਲ ਚਾਲੀ ਹੈ, ਚਲੋ ਉਹ ਤਾਂ ਕੋਈ ਨਹੀਂ, ਚਲ ਕਹਿ ਤਾ ਕੋਈ ਨਹੀਂ, ਤੂੰ ਸੈਂਤੀ ਕਹਿੰਦਾ ਨਾ।
ਠੀਕ ਆ। ਐ ਪਹਿਲਾਂ ਕਿਵੇਂ ਲੋਟ ਆਊਗੀ ਗੱਲ, ਅਗਲਾ ਅਣਜਾਣ ਬੰਦਾ ਉਹ ਵਿਚਾਰਾ।
ਨਹੀਂ ਆ ਬਾਈ ਦਾ ਇਹਨੂੰ ਪੁੱਛਣਾ, ਚਾਲੀ ਮੰਗਿਆ ਆਪਾਂ ਤੋਂ, ਸੈਂਤੀ ਸੈਂਤੀ ਮੰਗਿਆ ਇਹਨੇ, ਉਹ ਨਾ ਸੈਂਤੀ ਮੰਗਿਆ, ਕੀ ਹੋਇਆ ਸਾਨੂੰ?
ਉਹ ਚੱਲ ਪੈਂਤੀ ਸੈਂਤੀ ਮੰਗ ਕੇ ਮੈਂ ਪੈਂਤੀ ਦੀ ਆਂਦੀ ਪੈਂਤੀ ਦੀ ਲੈ ਜਾ, ਇਹਦੇ ਚ ਕੀ ਕਰੇ?
ਇੰਨੀ ਝੂਠ ਨਾ ਬੋਲਿਆ ਕਰੋ, ਬਿਜ਼ਨਸ ਨਾ ਖਰਾਬ ਕਰੋ।
ਓਏ ਯਾਰ ਇੱਕ ਰੇਟ ਰੱਖਿਆ ਕਰ ਤੂੰ ਓਏ ਓਏ, ਹੋਰ ਗੱਲਾਂ ਤੇ ਹੋ ਜਾਂਦੇ ਬਾਅਦ ਚ, ਨਹੀਂ ਖੜਦਾ ਸੱਚ ਗੱਲ ਤੇ ਕੋਈ। ਪੰਤਾਲੀ ਹਜ਼ਾਰ ਰੇਟ ਆ ਯਾਰ,
ਮੈਂ ਮੰਗਿਆ ਤਾਂ ਸੈਂਤੀ ਸੀਗਾ।
ਸੱਚ ਮੈਂ ਦੱਸਤਾ ਇਹਨਾਂ ਨੂੰ, ਉਹ ਪੰਤਾਲੀ ਦੀ ਛੱਡ ਗੱਲ, ਮੈਂ ਇਹਨਾਂ ਨੂੰ ਕਿਹਾ ਵੀ ਤੀਹ ਹਜ਼ਾਰ ਦੀ ਖਰੀਦੀ ਹੈ ਇਹਨਾਂ ਨੇ ਬੰਦੇ ਨੇ, ਮੈਂ ਦੱਸ ਕੇ ਹਟਿਆ।
ਹੋਰ ਫਿਰ ਕੀ ਇਹਦੇ ਚ ਹੋਰ। ਹਾਂ ਉਹ ਇੱਕ ਉਹ ਉਹ ਸਾਹਮਣੇ ਬੈਠੇ ਉਹ ਵੀ ਲੈਂਦੇ ਬੱਕਰੀ ਦਾ, ਉਹ ਨਫੇ ਨਾਲ ਲੈਂਦੇ ਆ ਸਾਰੇ, ਨਫੇ ਨਾਲ ਨਫੇ ਨਾਲ ਪਾ ਦੇ ਉਸਾ ਬਹਾਨਾ ਦੇਣੀ ਹੈ ਯਾਰ।
ਪਤਾ ਨਹੀਂ ਕਿ ਕਿਹਦੇ ਕਰਮਾਂ ਚ ਗਈ ਹੈ।
ਫਿਰ ਇੰਨਾ ਨਫਾ ਵੀ ਨਹੀਂ ਚੱਲਦਾ ਹੁੰਦਾ, ਥੋੜੀ ਬਹੁਤੀ ਤੇਰੀ ਰੋਟੀ ਲੈ ਲੈ ਜਿਹੜੀ ਗੱਲ ਹੈ।
ਚੱਲ ਤੂੰ ਹੀ ਦੱਸ ਦੇ ਰਾਜੂ ਜੀ।
ਚੱਲ ਪਾ ਰੋਟੀ ਦਿਓ ਤੁਸੀਂ, ਰੋਟੀ ਖੋ ਨਾ ਨਾ
ਯਾਰ ਰਾਜੂ ਯਾਰ ਤੂੰ ਕਰਦੇ ਐਵੇਂ।
ਬਾਬਾ ਗੱਲ ਸੁਣਦਾ ਮੇਰੀ,
ਬਾਕੀ ਘਰ ਦੇ ਤੂੰ ਜਿਹੜੀ ਗੱਲ ਕਹੇ।
ਮੇਰੇ ਨਾਲ ਡੱਬ ਖੜੱਬੀਆਂ ਜਿਹੀਆਂ ਗੱਲਾਂ ਤਾਂ ਨਾ ਘਰ ਮੁੱਛਾਂ ਨੂੰ ਵੱਟੇ ਫੇਰ ਚਾੜੀ, ਜੇ ਤਾਂ ਮਾਲਕ ਬਣ ਜਾ ਤੂੰ, ਨਹੀਂ ਉਹਨੂੰ ਬੋਲ ਨਾ ਵਿਚਾਲੇ।
ਹੂੰ
ਕਿਉਂ ਵੀ ਤੈਨੂੰ ਇੱਧਰ ਆ ਜਾ,
ਗੱਲ ਕਰ ਯਾਰ ਮੇਰੇ ਨਾਲ ਤੂੰ ਰਾਜੂ। ਠੀਕ ਆ, ਨਹੀਂ ਬੋਲਦਾ। ਹੋਰ ਕੀ ਹੈ, ਨਾ ਨਾ ਬੋਲੋ ਯਾਰ, ਮੈਂ ਕਰਦਾ ਲੋੜ ਰਾਜੂ ਨੂੰ।
ਸਾਈ ਕੱਢ ਯਾਰ। ਹੈਂ
ਠੀਕ ਆ ਬਾਈ।
ਉਹ ਫਿਰ
ਮੈਨੂੰ ਜਾਇਜ਼ ਦੱਸ ਦੇ ਕਿੰਨੇ ਨਾਲ ਦੇਣੀ ਹੈ, ਜਾਂ ਨਫੇ ਨਾਲ ਦੇਣੀ ਹੈ, ਜਾਂ ਕਿਵੇਂ ਮੁੱਲ ਨਾਲ ਦੇਣੀ ਹੈ। ਕਿਉਂ ਜੀ, ਸਿੱਧੀ ਗੱਲ ਹੈ।
ਰਾਜੂ ਯਾਰ ਆਪਾਂ ਤਾਂ ਸਿੱਧਾ ਮੁੱਲ ਕਰਿਆ, ਠੀਕ ਹੈ ਨਾ? ਨਫਿਆਂ ਦਾ ਤਾਂ ਕੀ ਪਤਾ ਇੱਥੇ ਉਹ ਥੱਲੇ ਵੀ ਜਾ ਵੜਦੀਆਂ, ਤਾਂ ਵੀ ਜਾ ਵੜਦੀਆਂ, ਕਿ ਘਟਦੀਆਂ ਵੀ ਆਈ ਆ ਭਾਈ ਪੰਜ ਪੰਜ ਹਜ਼ਾਰ ਇਹ।
ਫਿਰ ਦਸ ਦਸ ਹਜ਼ਾਰ ਮੁੱਲ ਤਾਂ ਨਹੀਂ ਹੁੰਦੇ ਯਾਰ।
ਉਹ ਦੇ ਦਿਓ ਰਾਜੂ ਨੂੰ ਬੱਕਰੀ, ਕਦਰ ਕਰਦੇ।
ਚਾਲੀ ਹਜ਼ਾਰ ਮੰਗ ਕੇ ਖੜ ਗਿਆ, ਫਿਰ ਤੂੰ ਪੰਤਾਲੀ ਮੰਗ ਗਿਆ।
ਖੜ ਜਾ ਖੜ ਜਾ,
ਕੋਈ ਜ਼ਬਾਨ ਹੈ ਕਿ ਕੀ ਹੈ? ਵੀਡੀਓ ਬਣਦੀ ਹੈ ਮੈਥੋਂ ਹੋਰ ਨਾ ਕੁਛ ਨਿਕਲ ਜੇ।
ਮੁੱਲ ਯਾਰ ਚਾਲੀ ਹਜ਼ਾਰ ਆ, ਮੇਰੀ ਸੁਣ ਲੈ ਗੱਲ, ਮੈਂ ਉਹਨਾਂ ਦੀ ਵੀ ਮਾਨ ਰੱਖਦਾ, ਠੀਕ ਆ? ਚਲ ਆਪ ਤੋਂ ਵੱਡੇ ਆ। ਪੈਂਤੀ ਤੈਨੂੰ ਬੱਕਰੀ ਕਦੀ ਪੈਂਤੀ ਰਾਜੂ ਲੈ ਜਾ।
ਨਹੀਂ ਵਿਕਦੀ, ਪੈਂਤੀ ਦੀ ਵੀ ਨਹੀਂ ਵਿਕਦੀ।
ਹੋਰ
ਤੀਹ ਹਜ਼ਾਰ ਦੀ ਤਾਂ ਤੈਂ ਲਈ ਹੈ
ਉਹ ਯਾਰ ਉਹ ਤਾਂ ਲੈ ਲਈ ਯਾਰ, ਐਂ ਤਾਂ
ਬਈ। ਉਸ ਉੱਤੇ ਥੱਲੇ ਕਰਾਂ ਜੇ ਤੁਹਾਡੀ ਰਾਏ ਹੈ। ਤੀਹ ਦੀ ਤਾਂ ਖਰੀਦ ਆ ਅਗਲੇ ਦੀ, ਹੁਣ ਤੀਹ ਦੀ ਤਾਂ ਆਪਾਂ ਨੂੰ ਦੇਣ ਵੀ ਨਹੀਂ ਲੱਗਿਆ ਬੱਕਰੀ। ਕਿਉਂ ਵੀ ਤੇਰੇ ਨਾਲ ਲਾਣੇ ਤੇਰਾ ਪੰਜ ਸੌ ਰੁਪਏ ਨੇ ਮੈਨੂੰ ਵੀ ਦਿੱਤਾ ਹੈ, ਲਿਖਿਆਈ ਵੀ ਸੌ ਰੁਪਇਆ ਕਰਾਈ ਹੈ ਭਾਈ।
ਉਹਦੇ ਯਾਰ ਸਾਰਾ ਕੁਝ ਹੋਇਆ ਯਾਰ,
ਉਹ ਤਾਂ ਸਾਰਾ ਕੁਝ ਹੀ ਹੁੰਦਾ ਹੈ। ਹੁਣ ਤਾਂ ਨਫੇ ਨਾਲ ਦੇਣੀ ਹੈ ਜਾਂ ਮੁੱਲ ਨਾਲ? ਆ ਬੰਦ ਕਰ ਪਹਿਲਾਂ ਤਾਂ।
ਜਿਵੇਂ ਤੈਨੂੰ ਚੰਗਾ ਲੱਗਦਾ ਮੈਂ ਕਰ ਲਾ ਯਾਰ।
ਕਰਦੇ ਆ ਭਾਈ ਕੁਛ ਮਾੜੀ ਮੋਟੀ ਗੱਲਬਾਤ। ਪਰਾਂ ਹੋ ਮੜਾ ਜਾ ਤੂੰ, ਸਾਨੂੰ ਪਰਾਂ ਵੀ ਜਾਣਾ ਔਖਾ ਹੈ।
ਜਾ ਹੀ ਵਗ ਯਾਰ, ਤੈਨੂੰ ਪਤਾ ਵੀ।
ਹੋਰ ਕੰਨ 'ਚ ਹੀ ਦੱਸ ਦੇ ਭਾਈ। ਕਿਉਂ ਵੀ ਤੈਨੂੰ ਨਹੀਂ ਹਜ਼ਾਰ ਤਾਂ ਨਹੀਂ ਵਧਣਾ, ਐਵੇਂ ਕੱਚੀ ਗੱਲ ਕਹੀਏ। ਫਿਰ ਤੁਸੀਂ ਕਰ ਲਓ ਗੱਲ ਅਗਲੇ ਨਾਲ, ਮੈਂ ਤਾਂ ਗੱਲ ਆਪਦੀ ਇੱਕ ਕਰੂੰਗਾ। ਉਰੇ ਆ ਜਾ ਓਏ। ਬੱਤੀ ਹਜ਼ਾਰ ਦੀ ਬੱਕਰੀ ਦੇ।
ਨਹੀਂ ਰਾਜੂ ਯਾਰ, ਦੇਣੀ ਨਹੀਂ। ਤੈਨੂੰ ਇੱਕ ਗੱਲ ਕਹਿ ਤੀ ਯਾਰ, ਬਣੀ ਜਾਂਦੇ ਉਹ ਜਦੋਂ ਬਥੇਰੇ ਬਣਦੇ ਆ, ਬਥੇਰੇ ਜਾਂਦੇ ਵੀ,
ਤੈਨੂੰ ਪੰਦਰਾਂ ਸੋਲਾਂ ਸੌ ਨਫੇ ਦਾ ਮਿਲਦਾ, ਚੌਦਾਂ ਸੌ। ਉਹ ਵੀ ਅਣਜਾਣ ਬੰਦੇ ਨੇ, ਉਹ ਵਿਚਾਰੇ ਕਹਿੰਦੇ ਪਹਿਲੀ ਵਾਰ ਬੱਕਰੀ ਲੈਣੀ ਹੈ।
ਪੰਜ ਪੰਜ ਹਜ਼ਾਰ ਘੱਟ ਵੀ ਜਾਂਦੇ, ਉਦੋਂ ਕੌਣ ਦਿੰਦਾ?
ਉਹਨਾਂ ਨੂੰ ਤਾਂ ਐਵੇਂ ਨਹੀਂ ਪਤਾ ਵੀ ਬੱਕਰੀ ਨੂੰ ਬੱਕਰੀ ਨੂੰ ਖਵਾਉਣਾ ਕੀ ਹੈ।
ਤੂੰ ਪੰਦਰਾਂ ਸੌ ਨੂੰ ਘਾਟ ਪਾਈ ਫਿਰਦਾ
ਇਹ ਗੱਲ ਕੀ ਹੋ ਗਈ, ਆਹ ਚੈਨਲ ਚੱਲਦੇ ਨੇ ਜਿਹੜੇ, ਇਹ ਸਾਰੇ ਲੋਕਾਂ ਦੇ ਦਿਲਾਂ ਤੇ ਛਾ ਗਏ, ਘਰ ਘਰ ਬੱਕਰੀ ਬਣਾ ਗਏ।
ਆ ਵੇ ਖਾਈ ਜਾਂਦੇ।
ਬੁੜੀਆਂ ਨੂੰ ਵੀ, ਬੁੜਿਆਂ ਨੂੰ ਵੀ, ਜਵਾਕਾਂ ਨੂੰ ਵੀ, ਜਨਾਨੀਆਂ ਨੂੰ ਵੀ, ਕੁੜੀਆਂ ਨੂੰ ਵੀ, ਸਭ ਨੂੰ ਸ਼ੌਂਕ ਪੈਦਾ ਹੋ ਗਿਆ ਵੀ ਬੱਕਰੀਆਂ ਲੈ ਲਈਏ, ਬੱਕਰੀਆਂ ਲੈ ਲਈਏ। ਠੀਕ ਹੈ ਗੱਲ, ਤਾਂ ਇਹਨਾਂ ਨੂੰ ਸ਼ੌਂਕ ਹੋ ਗਿਆ। ਇਹਨਾਂ ਦਾ ਸ਼ੌਂਕ ਪੂਰਾ ਕਰਨਾ। ਇਹ ਨਹੀਂ ਪਤਾ ਦੋ ਮਹੀਨਿਆਂ ਨੂੰ ਜੀ ਉੱਤਰ ਜੇ, ਨੰਬਰ ਲੈ ਲਈ, ਤੈਨੂੰ ਇਹ ਦੇ ਦੇਣਾ। ਕਿਉਂ ਜੀ?
ਚੱਲ ਯਾਰ ਇਹ ਮਾਣ ਕਰਦੇ ਚੌਂਤੀ ਦੀ ਲੈ ਜਾ ਬਸ।
ਹਾਂ
ਹੋਰ ਫਿਰ ਕੀ ਹੈ ਜੇ ਤੂੰ ਇੰਨਾ ਮਾਣ ਕਰੀ ਜਾਂਦਾ?
ਹਾਂ, ਮੈਂ ਤੈਨੂੰ ਗੱਲਾਂ ਤੈਨੂੰ ਖੜਾਕੇਦਾਰ ਦੱਸਦਾ।
ਸਿੱਧੀ ਗੱਲ ਕਰੀ ਬਾਈ ਯਾਰ, ਇਹ ਇੰਨਾ ਮਾਣ ਹੋਰ ਫਿਰ ਕਰੀ ਜਾਂਦਾ, ਹਜ਼ਾਰ ਕੱਟ ਦੇ ਦੇ ਹੋਰ, ਚੌਂਤੀ ਦੀ ਲੈ ਜਾ।
ਅੱਛਾ
ਹਾਂ
ਬਾਈ, ਉਹ ਬੱਕਰੇ ਦਾ ਇੱਧਰ ਨੂੰ ਮੂੰਹ ਕਰੀ ਬੱਕਰੇ ਦਾ, ਮੇਰੀ ਨਿਗਾਹ ਹੋਰ ਪਾਸੇ ਵਗ ਗਈ। ਕੀ ਮੰਗਦਾ ਬੱਕਰੇ ਦਾ? ਕੋਈ ਨਹੀਂ, ਲੈ ਹੁਣ ਆਪਾਂ ਕੋਈ ਨਹੀਂ, ਫੇਰ ਦੇਖਦੇ ਹਾਂ।
ਉਹ ਲੈ ਲਾ ਪਚਾਸੀ ਵਾਲਾ।
ਨਾ ਮੈਂ ਨਹੀਂ, ਉਹ ਤਾਂ
ਉਹ ਮੈਂ ਨਹੀਂ ਲੈਂਦਾ,
ਉਹਨੇ ਬੱਕਰਾ ਚੰਗਾ ਸੀ, ਚੰਗੀ ਚੀਜ਼ ਤੇ ਤਾਂ ਨਿਗਾਹ ਜਾਊਗੀ ਯਾਰ।
ਸਾਡੀ ਬੱਕਰੀ ਮਾੜੀ ਆ।
ਬਰੀਡ ਰੱਖਣ ਵਾਲਾ ਬੱਚਾ, ਬੱਚੇ ਬਰੀਡ ਵਾਲਾ ਬੱਕਰਾ।
ਹਾਂ ਉਹ ਤਾਂ ਮੈਨੂੰ ਪਤਾ ਦਾਦਾ ਮੱਤੀ ਆ।
ਇਹ ਸਾਢੇ ਬੱਤੀ ਦੀ ਹੋ ਗਈ ਬਸ।
ਤੈਨੂੰ ਕਹਿਤਾ ਯਾਰ ਮੈਂ ਚੌਂਤੀ ਦੀ ਲੈ ਯਾਰ।
ਯਾਰ ਉਹਨਾਂ ਤੋਂ ਬਿਨਾਂ ਪੁੱਛੇ ਕਰਤਾ ਮੈਨੇ।
ਚੱਲ ਲੈ
ਮੈਂ ਮਰਵਾਉਣ ਵਾਲਾ ਨਹੀਂ ਹੈਗਾ ਗਾਹਕ ਨੂੰ, ਮੈਨੂੰ ਵੀ ਦੇਣਗੇ ਪੰਜ ਸੌ ਰੁਪਏ ਵਿਚਾਰੇ। ਉੱਥੇ ਹੀ ਬਾਗੀ।
ਚੱਲ ਲੈ ਜਾ ਲੈ
ਸਾਢੇ ਬੱਤੀ ਦੀ ਮਨਜ਼ੂਰ ਹੈ? ਹੋ ਗਈ ਭਾਈ, ਸਾਢੇ ਬੱਤੀ ਦੀ, ਦਿਓ ਪੈਸੇ, ਬੱਚੇ ਛੱਡ ਲਾਵਦੇ।
ਬੱਚੇ।
ਬੱਚੇ ਬੱਚੇ ਵੀ ਕੁਆਲਿਟੀ ਹੈ।
ਇੱਕ ਮੇਰੀ ਸੁਣ ਲੈ ਗੱਲ, ਤੈਨੂੰ ਦੇਤੀ ਕਰਤੀ। ਉਹ ਬੁੜੀ ਬੈਠੀ ਆ, ਜਾ ਕੇ ਪੁੱਛ ਲੈ ਭਲਾ ਪੈਸੇ ਉਹਨਾਂ ਨੇ ਵੀ ਲਾਏ ਆ।
ਪਤਾ ਹੈ ਮੈਨੂੰ ਉਹ ਜਨਾ।
ਸਾਹਮਣੇ ਬੈਠੀ ਆ ਉਹ ਬੁੜੀ, ਇੱਕ ਬੱਕਰੀ ਲੈ ਗਈ ਮੇਥੋਂ ਆ ਰਹੀ।
ਨਾ ਤਾਂ ਹੀ ਵੇਚਣੀ, ਇਹ ਤਾਂ ਘਰੇ ਰੱਖਣੀ ਸ਼ੌਂਕ।
ਨਹੀਂ ਮੇਰੇ ਕਹਿਣ ਦਾ ਮਤਲਬ ਵੀਰੇ ਉਹਨਾਂ ਨੇ ਵੀ ਲਾਇਆ ਸੀ ਬੱਤੀ ਹਜ਼ਾਰ, ਤੈਨੂੰ ਪੰਜ ਸੌ ਬੱਕਰੀ ਵਧਾ ਕੇ ਦੇਤੀ।
ਤੇਰੀ ਕਿਸਮਤ ਹੈ
ਹਾਂ
ਕਰਮਾਂ ਵਾਲਾ।
ਲਿਆਓ ਪੈਸੇ ਦਿਓ ਬਾਈ।
ਲਓ ਜੀ, ਚਗਾ ਕੇ ਵੇਖੋ ਬਾਈ, ਧਾਰਾ ਮਾਰ ਕੇ ਵੇਖੋ।
ਰਾਜੂ, ਇੱਕ ਦੇਖ ਬੱਕਰੀ ਹੋਰ।
ਹਾਂ ਜੀ, ਦੋ ਮਿੰਟ ਖੜੋ, ਆਪਾਂ ਇਹਨਾਂ ਦਾ ਤਾਂ ਨਵੜਿਆ ਦੀਏ, ਆਪਦਾ ਖਰਚਾ ਪਾਣੀ ਲੈ ਲਈਏ ਦੋਵਾਂ ਤੋਂ, ਫੇਰ ਤਾਂ ਫੇਰ ਇਹ ਹੈ। ਹਾਂ ਜੀ, ਸਿੱਧੀਆਂ ਗੱਲਾਂ ਨੇ ਆਪਣੇ ਲਈ ਤਾਂ। ਕਿਉਂ ਜੀ?
ਆ ਲਓ ਬਾਈ।
ਲਾ ਬਾਈ ਥਣੀ ਲਾ। ਅਣਜਾਣ ਹੋ ਦੋਏ ਇੱਕ।
ਨਾ ਕੀ ਨਿਬੜ ਗਿਆ?
ਆ ਗਿਆ ਥੱਲੇ, ਥੱਲੇ ਆ ਗਿਆ।
ਨਿਬੜ ਗਿਆ?
ਓਏ ਮੈਂ ਕਹਿਣਾ
ਨਹੀਂ ਨਹੀਂ, ਨਿਪੜਿਆ ਥੱਲੇ।
ਹਾਂ ਹਾਂ
ਵੀ ਅਣਜਾਣ ਹੋ ਕਿ ਸੇਖੂ ਹੋ?
ਦੇਖੀ ਹੈ।
ਫਿਰ ਤਾਂ ਤੈਨੂੰ ਕੋਈ ਗੱਲਬਾਤ ਦੱਸਾਂ ਜੇ ਨਹੀਂ ਅਣਜਾਣ।
ਕੋਈ ਅਣਜਾਣ ਨਹੀਂ, ਅਣਜਾਣ ਭਾਲ
ਪੱਕਾ ਹੈ?
ਜਿਹੜਾ ਮੰਡੀ ਜਾ ਗਿਆ ਉਹ ਅਣਜਾਣ
ਹੈਗੀਆਂ ਬੱਕਰੇ ਆਪਣੇ ਕੋਲ, ਬੱਕਰੀਆਂ ਨਾ ਸਾਡੇ ਕੋਲ।
ਬਸ ਫੇਰ ਠੀਕ ਹੈ। ਉਹ ਤਾਂ ਕਹਿੰਦਾ ਅਣਜਾਣ ਆ।
ਉਹਨੂੰ ਕੀ ਆਖਣਾ?
ਬਾਈ ਨੇ ਉਹਨੇ ਲਈ ਯਾਰ ਰਾਜੂ ਆਪਾਂ।
ਆ ਬਾਈ ਦੀ ਮੈਂ ਰੂਹ ਵੇਖ ਕੇ ਦੱਸਤਾ ਵੀ ਬੱਕਰੀਆਂ ਬਾਈ।
ਓਏ ਫਿਰ ਭਲਿਆ ਲੋਕਾਂ, ਤੇਰੇ ਲਈ ਤਾਂ ਬੱਕਰੀਆਂ ਨੇ। ਜੇ ਰਾਤ ਨੂੰ ਉਹਦੇ ਦਰਦ ਹੋ ਗਿਆ, ਤੂੰ ਉੱਠ ਕੇ ਵਗ ਜਾਏਗਾ?
ਹਾਂ ਉਹ ਤਾਂ ਠੀਕ। ਤੇ ਉਹ ਜਦੋਂ ਨਾਲ ਲਈ ਫਿਰ ਤਾਂ ਸਾਰਾ ਕੁਝ
ਲੈ ਤੂੰ ਮੇਰੀ ਯਕੀਨ ਕਰ, ਤੂੰ ਮੈਨੂੰ ਫੋਨ ਕਰੀਂ ਤੇਰੇ ਪਿਓ, ਮੈਂ ਤੇਰਾ ਫੋਨ ਚੱਕੂ ਰਾਤ ਨੂੰ ਸੁੱਤੇ ਪਈ ਵੀ। ਪੱਕੀਆਂ ਗੱਲਾਂ ਨੇ ਮੇਰੀਆਂ। ਅਲਾ ਕੋਈ ਸਾਲਾ ਫੋਨ ਵੀ ਨਹੀਂ ਚੱਕਦਾ।
ਸਹੀ ਗੱਲ।
ਲਾਣੇਦਾਰ, ਇਹਦੀ ਤਾਂ ਗੱਲ ਛੱਡ, ਇਹ ਤਾਂ ਤੇਰਾ ਯਾਰ ਮਿੱਤਰ ਹੁਣ ਹੱਥ ਨੇ ਪਿਆਲੀ ਲਵਾ ਦੀ ਇਹਦੀ।
ਹਾਂ ਤੇ ਮੱਲ ਵਾਲੇ ਨੂੰ ਬਈ ਨੀਂਦ ਨਹੀਂ ਆਉਂਦੀ।
ਜੇ ਤਾਂ ਇਹ ਲੈ ਲਈ, ਇੱਕ ਤਾਂ ਇਹਨੂੰ ਦੁੱਧ ਘੱਟ ਚੰਗਾਈ, ਬੱਚਿਆਂ ਨੂੰ ਗਰਮੀ ਦਾ ਦੁੱਧ ਹੈ। ਇਹ ਗੱਲ ਤਾਂ ਤੂੰ ਮੰਨਦਾ ਹੈ।
ਹਾਂ ਹਾਂ ਇਹ ਤਾਂ ਮੰਨਦਾ। ਹਾਂ ਫੜ ਲਾ ਹੁਣ, ਉਹ ਫੜ ਲਾ, ਮੈਂ ਚੜਾਉਣਾ ਝੋਲਾ, ਫੜ ਲਾ
ਜੇ ਤੇ ਬੱਕਰੀ ਦੇ ਪੈਸੇ ਲਾਏ ਨੇ ਕਿਤੇ ਚੌ ਚੌ ਦਾ ਮਾਰਾ ਉਹੀ ਦੁੱਧ ਚੰਗਾਈ ਐਵੇਂ ਅੱਧਾ ਚੋਲਿਆ ਕਰੀ ਤੜਕੀ ਅੱਧਾ ਹੱਥ ਨੇ ਖਾਲੀ ਕਰਕੇ।
ਬਾਈ, ਜਮਾ ਖਾਲੀ ਕਰਕੇ ਚਕਾਈ, ਅੱਧੇ ਜਿੰਨਾ ਤੇ ਘੱਟ ਚਕਾਏਗਾ ਉਹਨਾਂ ਹੀ ਬਚਣਗੇ ਬੱਚੇ।
ਸੁਣ ਲੈ ਮੇਰੀਆਂ ਗੱਲਾਂ, ਨੋਟ ਕਰ ਲਈ।
ਹਾਂ ਹਾਂ, ਬਸ
ਜਿੱਤੇ ਕਹਿੰਦੇ ਛੇਤੀ ਮੋਟੇ ਕਹਿੰਦਾ ਮੋਟੇ ਮੱਟੇ ਨਹੀਂ ਹੁੰਦੇ ਐ।
ਡੇਅਰੀ ਚ ਠੋਕੀ ਕੋਈ ਚੱਕਰ ਨਹੀਂ ਲੱਗਦਾ, ਮਈਆਂ ਮਈਆਂ ਦੇ ਬਰਾਬਰ ਹੁੰਦਾ ਬੱਕਰੀ ਦਾ।
ਜੇ ਕੋਈ ਮੋਕ ਮਾਕ ਲੱਗ ਵੀ ਜਾਵੇ, ਉਹ ਵਿਚੋਲੇ ਇੱਧਰ ਤਾਂ ਹੋ ਜਾ, ਤਾਂ ਹਾਲ ਰਗੜ ਕੇ ਦੇ ਦੇਣਾ ਜਿਵੇਂ ਜਵਾਕ ਨੂੰ ਬੁੜੀਆਂ ਕੁੱਟੀ ਦਿੰਦੀਆਂ।
ਉਹ ਮਚੋੜਾ ਤੇ ਲਾ
ਤੇ ਬਾਕੀ ਗੱਲ ਰਹੀ ਨੂੰ ਕੋਈ ਰੋਟੀਆਂ ਰਾਟੀਆਂ ਨਾ ਪਾਈ, ਕੱਚਾ ਆਟਾ ਨਾ ਚਾਰੀ, ਚੌਲ ਚੋਲ ਗਰਮੀ ਚ ਇਹਨੂੰ ਕਾੜਾ ਵੀ ਨਾ ਪਈ।
ਨਾਲ ਜਾ ਵੜਾ। ਠੀਕ
ਹਰਾ ਪਾ ਬਰਸੀਨ ਇੰਨੇ ਕ ਜੌਂ ਕਣਕ ਰਲਾ ਕੇ ਹੱਥ ਨੂੰ ਧਰ ਦਿਆ ਕਰੀ ਸੌਂਦਾ ਮੁੱਠੀ ਕ, ਜ਼ਿਆਦੇ ਨਹੀਂ, ਬਸ ਹੋਰ ਦੇਖੀ ਜੋ ਕੀ ਕਰੇਗਾ।
ਨਾਲ ਹੀ ਵਗ ਜਾ।
ਨਾਲ ਮੈਂ ਕਿੰਨਾ ਕਦੇ ਵਗ ਜੂ। ਓਏ ਪੈਸੇ ਲਾਏ ਆ ਪੇਟ ਪੱਟੀ ਬੰਨ ਕੇ, ਦੱਸਣ ਦਾ ਹੱਕ ਬਣਦਾ ਅਗਲੇ ਨੂੰ।
ਉਹ ਵੀਡੀਓ ਬਣੀ ਤਾਂ ਜ਼ਰਾ ਚੌੜ ਕਰਦਾ
ਨਾ ਤਾਇਆ, ਸਹੀ ਗੱਲ ਹੈ। ਤੇਰੇ ਵਾਲੀ
ਬਾਈ, ਜਿੰਨਾ ਦੁੱਧ ਘੱਟ
ਮੈਂ
ਗੱਲ ਸੋਲਾਂ
ਚਕਾਊ।
ਨਹੀਂ ਹੈਗਾ ਵੀ ਆਪਦਾ ਪੰਜ ਸੌ ਲਿਆ ਚੱਲ ਮੇਰੇ ਭਾਈ।
ਸਹੀ ਹੈ, ਸਹੀ।
ਨਾ। ਇੱਕ ਗੱਲ ਹੋਰ ਹੈ, ਗੱਲ ਸੱਚੀ ਮੂੰਹ ਤੇ ਅਗਲਾ ਕਹਿ ਦੇਣਾ, ਉਹਦੀ ਲੱਖ ਨਹੀਂ।
ਹਾਂ ਲੈ ਨੰਬਰ ਵੀ ਦਿੰਨਾ ਮੇਰਾ ਤੈਨੂੰ।
ਹਾਂ, ਦੇਖ ਲੈ।
ਹਾਂ
ਬੱਕਰੀ ਵੀ ਚੰਗੀ ਦਵਾਈ।
ਇਹ ਆ ਤਾਂ ਕੋਈ ਕੁੜੀ ਦਵਾਈਆਂ ਵੇਚਦੀ ਆ ਹਰੇਕ ਸਰੀਰ ਬੰਦੇ ਦੇ ਸਰੀਰ ਵਾਸਤੇ, ਬਹੁਤ ਤਕੜੀ ਮੈਡਮ ਡਾਕਟਰ ਨਹੀਂ ਹੈ ਸਰਕਾਰੀ, ਆਪਣੀ ਤਾਂ ਧਰਮ ਦੀ ਭੈਣ ਹੈ ਵਿਚਾਰੀ।
ਨਾ ਸ- ਨਾ ਸਹੀ ਗੱਲ ਹੈ, ਅਗਲੇ ਨੂੰ ਅਗਲੇ ਨੂੰ ਆਖੇ ਲੈ, ਸਹੀ ਗੱਲ ਹੈ, ਅਗਲੇ ਨੂੰ ਦੱਸਿਆ ਜ਼ਰੂਰ ਹੋਣਾ।
ਠੀਕ ਹੈ।
ਆਹ ਚੈਨਲ ਰਾਜੂ ਗੋਟ ਫਾਰਮ ਦੜਬਾ ਪੰਜਾਬ ਆ, ਮੇਰਾ ਨੰਬਰ ਹੈ ਚੱਕ।
ਓਏ ਆਹ ਤਾਂ ਲੈ ਲਈਏ ਪੈਸੇ ਦਾ। ਉਹ ਬਾਈ ਪੈਸੇ ਦੇ ਯਾਰ, ਉਹਦਾ ਰੌਲਾ ਥੋੜਾ ਨਿਬੇੜਨ।
ਉਹ ਦਬਾਉਣੇ ਆ ਪੈਸੇ
ਉਹ ਉੱਧਰ ਚਲਾਣਾ ਡਾਕਟਰ ਕੋਲ,
ਕਾਰਡ ਦੀ ਰਾਜੂ ਕਾਰਡ
ਲਿਆ ਮਹਾਰਾਜ ਫੜਾ
ਫੜ ਜਾ ਰਾਜੂ ਨੂੰ ਵੀ ਲੈ ਕੇ ਚੱਲਦੇ ਆ।
ਆ ਕਾਰਡ ਦੇ ਬਾਈ ਨੂੰ, ਉਹ ਬਾਈ ਨੂੰ ਕਾਰਡ ਫੜਾ।
ਮੈਨੂੰ, ਫੜਾ ਸਾਰੀ ਵੱਧ ਨਹੀਂ ਦਿੰਦਾ।
ਉਹ ਜਿਹੜਾ ਸੇਬ ਵਾਲੇ ਨੀ ਮੋਬਾਈਲ ਚੱਕਿਆ ਪਿਆ, ਉਹ ਸੇਬ ਵਾਲੇ ਨੀ ਮੋਬਾਈਲ ਤੇ ਉਹਨੂੰ ਫੜਾ।
ਓਏ ਖਰਜਾ ਤੂੰ ਕਿਤੇ ਜਾਣਾ? ਪੰਜ ਸੌ ਆ ਗਿਆ ਤੇਰੇ ਚ?
ਆ ਗਿਆ ਬਾਈ, ਆ ਗਿਆ,
ਤੇਰੇ ਬਾਈ
ਸਾਈ ਵਾਲਾ ਕੱਢ ਦੁਬਾਰਾ, ਉਹਨਾਂ ਕੱਢ ਕੇ ਤੇ ਲਕੋ ਲਈ।
ਆ ਰਿਹਾ। ਕਿੱਧਰ ਪਾ ਲਿਆ?
ਉਹ ਦੇਸੀ ਦਵਾਈ ਲੈ ਉਹ।
ਆ ਰਿਹਾ।
ਆ ਲੈ ਬਈ ਤੇਰਾ ਸਾਈ ਵਾਲਾ। ਇੱਕ ਦੋ
ਇੱਕ, ਦੋ,
ਆ ਉਨੱਤੀ ਹੋਊਗਾ।
ਤਿੰਨ ਚਾਰ ਪੰਜ
ਤਿੰਨ, ਚਾਰ।
ਪੰਜ, ਛੇ, ਸੱਤ, ਆ ਵੇ ਗਿਣ ਲਈਏ।
ਛੇ ਅੱਠ,
ਅੱਠ, ਉੱਥੇ ਖਵਾਈ ਦੇ ਰੋਟੀ। ਨੌ, ਦਸ, ਹੋਰ ਕੀ ਹੈ ਜੀ?
ਕੰਮ ਤਾਂ ਕਰ ਲਓ, ਫੇਰ ਉਧਰ
ਉਹ ਯਾਰ ਰੌਲਾ ਆ, ਪਤਾ ਪਤਾ ਨਹੀਂ ਕਿੰਨੇ ਹੋਏ।
ਕਿੰਨੇ ਹੋ ਗਏ? ਗਿਣ। ਉਹ ਭਲਾਏ ਦਿੱਤਾ ਯਾਰ, ਉਹ ਵਿਚਾਲੇ ਕਾਹਨੂੰ ਗਾਜਰਾਂ ਚ ਕਦਾ ਛੱਡ ਦੇ ਜੇ ਤਾਂ ਭਲਾ।
ਉਹ ਬਾਰਾਂ ਹੋ ਗਏ। ਇੱਕ, ਦੋ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ।
ਬਾਰਾਂ ਮੈਂ ਤਾਂ ਗਿਣਦਾ ਹੀ ਸੀ।
ਉਹ ਤਾਂ ਸਾਡਾ ਗਏ। ਤੇਰਾਂ, ਚੌਦਾਂ, ਪੰਦਰਾਂ,
ਚੌਦਾਂ ਪੰਦਰਾਂ ਸੋਲਾਂ
ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ।
ਉਨੱਤੀ।
ਦੂਜੇ ਬਈ ਮੈਂ ਤੇਰਾ ਦੇ ਦੇ ਅਕਾਊਂਟ ਨੰਬਰ ਦੇ ਦੇ, ਤੂੰ ਆਪ ਮਾਰ ਦੇਣਾ ਅਕਾਊਂਟ।
ਤੁਹਾਡਾ ਭਲਾ ਕਿਹੜੇ ਤੇ ਦੀ ਸਾਡਾ ਚੱਲਦਾ ਨਹੀਂ ਬਾਈ, ਕਢਾ ਕੇ ਲੈ ਦੇ ਭਰਾ ਬਣ ਕੇ।
ਨਹੀਂ, ਕਢਾ ਕੇ ਲਿਆ ਦੇਣਾ ਫਿਰ। ਕਢਾ ਕੇ ਲਿਆ ਦੇ, ਕੋਈ ਚੱਕਰ ਨਹੀਂ।
ਕਿੰਨੇ ਰਹਿ ਗਏ ਬਾਈ? ਆ ਤੂੰ ਪੰਜ ਸੌ ਮੈਨੂੰ ਹੋਰ ਦੇ।
ਇੰਨਾ ਸਾਢੇ ਉਨੱਤੀ ਆ ਗਿਆ ਤੇਰੇ ਨੂੰ।
ਹਾਂ ਨਹੀਂ, ਆਪਣਾ ਰਹਿ ਗਿਆ
ਹਾਂ, ਤਿੰਨ ਰਹਿ ਗਏ।
ਤਿੰਨ ਰਹਿ ਗਏ, ਤਿੰਨ ਰਹਿ ਗਿਆ, ਤਿੰਨ ਹਜ਼ਾਰ ਰਹਿ ਗਿਆ।
ਅੱਛਾ, ਅਕਾਊਂਟ ਦੇ ਅਕਾਊਂਟ ਨੰਬਰ ਦੇ, ਅਕਾਊਂਟ ਚ ਰਾਜੂ ਅਕਾਊਂਟ।
ਇਹਦਾ।